CM ਸਾਹਿਬ ਦੀ ਲੈਂਗੁਏਜ ਦੇਖੀ ਕਿੰਨੀ ਗੰਦੀ ਸੀ। ਜੇ ਸ਼ੀਤਲ ਉਹਨਾਂ ਦੇ ਸਾਹਮਣੇ ਆ ਜਾਏ, ਉਹ ਮਾਰ ਹੀ ਦੇਣ।
ਲੰਘੇ ਦਿਨ ਬੜੀਆਂ ਵੀਡੀਓ ਆਡੀਓਜ਼ ਵਾਇਰਲ ਹੋਈਆਂ, ਉਹਨਾਂ ਵਿੱਚੋਂ ਕਈਆਂ ਨੂੰ ਕਿਹਾ ਕਿ ਸ਼ੀਤਲ ਅੰਗੁਰਾਲ ਦੀ ਆਡੀਓ ਹੈ।
ਭਾਜੀ, ਇਹ ਸਭ ਕੁਝ 15-20 ਦਿਨਾਂ 'ਚ ਹੀ ਆਣਾ ਸੀ। ਸ਼ੀਤਲ ਅੰਗੁਰਾਲ ਦੇ ਸਬੂਤ ਲੈ ਕੇ ਆਇਆ। ਤੇ ਜੇ ਸ਼ੀਤਲ ਅੰਗੁਰਾਲ ਇਦਾਂ ਦਾ ਗਲਤ ਬੰਦਾ ਸੀ, ਗੰਦਾ ਬੰਦਾ ਸੀ, ਤੁਸੀਂ ਪਾਰਟੀ 'ਚੋਂ ਕਿਉਂ ਨਹੀਂ ਕੱਢਿਆ?
ਨਾਲ ਕਹਿੰਦੇ ਕਿ ਪਰਚੇ ਵੀ ਤਿਆਰ ਨੇ ਮਗਰੇ।
ਮਤਲਬ ਜਿਹੜਾ ਸੱਚ ਦੱਸੇ ਉਹ ਪਰਚੇ ਤਿਆਰ ਹੈ। ਸ਼ੀਤਲ ਅੰਗੁਰਾਲ ਉਦੋਂ ਗੰਦਾ ਬਣਿਆ ਜਦੋਂ ਵਿਕਿਆ ਨਹੀਂ।
ਤੇ ਸ਼ੀਤਲ ਅੰਗੁਰਾਲ ਨੇ ਪਹਿਲਾਂ ਆਪਰੇਸ਼ਨ ਲੋਟਸ ਦੀ ਗੱਲ ਚੱਕੀ ਸੀਗੀ, ਹੁਣ ਸ਼ੀਤਲ ਅੰਗੁਰਾਲ ਹੀ ਬੀਜੇਪੀ 'ਚ ਚਲ ਗਏ, ਇਹ ਤਾਂ ਉਹਨਾਂ ਦੇ ਉੱਤੇ ਵੀ ਤੋਹਮਤ ਲਾਈ ਜਾਂਦੀ ਹੈ।
ਉਹ ਕਹਿੰਦਾ, CM ਸਾਹਿਬ, ਮੈਂ ਤੁਹਾਡੇ ਮਗਰ ਲੱਗਾ ਸੀ ਕਿ ਤੁਸੀਂ ਪੰਜਾਬ ਸੁਧਾਰੋਗੇ, ਪਰ ਮੈਨੂੰ ਕੀ ਪਤਾ ਤੁਸੀਂ ਸਾਡੇ ਮੋਢੇ ਰੱਖ ਕੇ ਬੰਦੂਕ ਚਲਾਈ ਜਾਂਦੇ ਹੋ।
ਰਾਜਨ ਜੀ, ਅੱਜ ਵਿੱਚ ਬਾਜ਼ਾਰ ਵਿੱਚ ਸੜਕ ਦੇ ਦੋ ਕੁਰਸੀਆਂ ਲਾਈਆਂ, CM Bhagwant Mann ਦੀ ਤੇ ਸ਼ੀਤਲ ਅੰਗੁਰਾਲ ਦੀ, ਕੀ ਕਿਸ ਤਰ੍ਹਾਂ ਦੇਖਦੇ ਹੋ?
ਇੱਕ ਕੁਰਸੀ ਲੱਗੀ ਹੈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ, ਜਿਹੜੇ ਇੱਕ ਤਾਨਾਸ਼ਾਹ ਰਾਜਾ ਬਣ ਚੁੱਕੇ ਨੇ। ਇੱਕ ਕੁਰਸੀ ਲੱਗੀ ਹੈ ਦਲਿਤ ਦੇ ਪੁੱਤਰ ਹੈ ਔਰ ਸ਼ੀਤਲ ਅੰਗੁਰਾਲ ਦੀ, ਜਿਹੜਾ ਦਲਿਤਾਂ ਦੀ ਔਰ ਇਸ ਇਲਾਕੇ ਦੀ ਆਵਾਜ਼ ਚੱਕਣ ਦੇ ਵਿੱਚ ਅੱਜ ਸੱਚ ਔਰ ਝੂਠ ਦੀ ਲੜਾਈ ਵਾਸਤੇ ਖੜਾ।
ਤੇ ਤੁਹਾਨੂੰ ਲੱਗਦਾ ਹੈ ਕਿ CM ਸਾਹਿਬ ਆਉਣਗੇ? ਕੁਰਸੀ ਤਾਂ ਖੈਰ ਖਾਸੀ ਵੱਡੀ ਲਾਤੀ ਤੁਸੀਂ।
ਦੇਖੋ ਜੀ, ਸਾਡੇ CM ਆ ਪਿਆਰੇ, ਉਹ ਭਾਵੇਂ ਜਿਹੜੀ ਮਰਜ਼ੀ ਪਾਰਟੀ ਨੂੰ ਬਿਲੋਂਗ ਕਰਦੇ ਹੋਣ, CM ਇੱਜ਼ਤਦਾਰ ਸ਼ਬਦ ਹੈ। ਉਹਨਾਂ ਨੇ ਬੁਲਾਇਆ ਤੇ ਅਸੀਂ ਆ ਗਏ। ਹੁਣ ਅੱਗੇ ਤੇ ਉਹਨਾਂ ਨੇ ਇੱਕ ਕਦਮ ਵਧਾਉਣਾ ਨਾ, ਅੱਗੇ ਕਦਮ ਵਧਾਉਣ, ਉਹ ਟੀਚਾ ਲੈ ਕੇ ਆਣ ਕਿ ਜਾਂ ਸ਼ੀਤਲ ਨੂੰ ਅੰਦਰ ਕਰ ਦੇਣ ਤੇ ਜਾਂ ਫਿਰ ਜਿਹੜੇ ਚੋਰ ਹੈਗੇ ਜਲੰਧਰ ਵੈਸਟ ਦੇ, ਉਹਨਾਂ ਨੂੰ ਅੰਦਰ ਕਰ ਦੇਣ।
ਨਹੀਂ, ਕੱਲ ਤਾਂ ਕਹਿੰਦੇ ਸੀਗੇ ਸੀ ਸ਼ੀਤਲ ਸਿਆਂ ਆ ਮੇਰੇ ਨਾਲ ਗੱਲ ਕਰ, ਤੇ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਇਲਜ਼ਾਮ ਲਾਏ ਜਾ ਰਹੇ ਹੁਣ ਤੱਕ ਉਹ ਸਭ CM ਸਾਹਿਬ ਖਰੇ ਉਤਰਨਗੇ, ਆਣਗੇ, ਗੱਲ ਕਰਨਗੇ?
ਪਹਿਲਾਂ ਤੁਸੀਂ ਆਪ ਸਮਝਦਾਰ ਹੋ, CM ਸਾਹਿਬ ਦੀ ਲੈਂਗੁਏਜ ਦੇਖੀ ਕਿੰਨੀ ਗੰਦੀ ਸੀ, ਬੋਲਣ ਦਾ ਢੰਗ ਹੁੰਦਾ। CM ਇੱਕ ਬਈ ਮਰਿਆਦਾ 'ਚ ਰਹਿਣਾ ਚਾਹੀਦਾ ਯਾਰ, CM ਇੱਕ ਮਰਿਆਦਾ 'ਚ ਰਹੇ। ਉਹ ਉਹਨਾਂ ਦੇ ਬਈ ਮੁਖ ਤੋਂ ਮੇਰੇ ਹਿਸਾਬ ਨਾਲ ਫੁੱਲਾਂ ਵਾਲੀ ਵਰਖਾ ਹੋਣੀ ਚਾਹੀਦੀ ਆ। ਉਹਨਾਂ ਦੇ ਮੁਖ ਤੋਂ ਇੱਕ ਦ੍ਵੇਸ਼ ਦੀ ਭਾਵਨਾ ਝਲਕ ਰਹੀ ਸੀ। ਉਹਨਾਂ ਦੇ ਐਦਾਂ ਲੱਗ ਰਿਹਾ ਸੀ ਜੇ ਸ਼ੀਤਲ ਉਹਨਾਂ ਦੇ ਸਾਹਮਣੇ ਆ ਜਾਏ, ਉਹ ਮਾਰ ਹੀ ਦੇਣ।
ਨਹੀਂ, ਉਹਨਾਂ ਨੇ ਕਿਹਾ ਨਾਲ ਕਹਿੰਦੇ ਕਿ ਪਰਚੇ ਵੀ ਤਿਆਰ ਨੇ ਮਗਰੇ।
ਮਤਲਬ ਧਮਕੀ ਆ ਨਾ, ਮਤਲਬ ਜਿਹੜਾ ਸੱਚ ਦੱਸੇ ਉਹ ਪਰਚੇ ਤਿਆਰ ਹੈ। ਮੈਨੂੰ ਇੰਨਾ ਯਕੀਨ ਆ, ਜਿੱਦਾਂ ਤੁਸੀਂ ਵੀ ਕਿਤੇ ਉਹਨਾਂ ਦੇ ਖਿਲਾਫ ਕੋਈ ਖਬਰ ਲਾਤੀ, ਤੁਹਾਡੇ ਤੇ ਹੀ ਪਰਚੇ ਹੋਣੇ ਆ।
ਅੱਛਾ, ਮੈਂ ਇੱਕ ਆਖਰੀ ਸਵਾਲ ਤੁਹਾਨੂੰ ਪੁੱਛਣਾ ਚਾਹੁੰਦਾ। ਲੰਘੇ ਦਿਨ ਬੜੀਆਂ ਵੀਡੀਓ ਆਡੀਓਜ਼ ਵਾਇਰਲ ਹੋਈਆਂ, ਉਹਨਾਂ ਵਿੱਚੋਂ ਕਈਆਂ ਨੂੰ ਕਿਹਾ ਕਿ ਸ਼ੀਤਲ ਅੰਗੁਰਾਲ ਦੀ ਆਡੀਓ ਹੈ, ਬੜੀਆਂ ਗਾਲਾਂ ਕੱਢਦੇ ਵੀ ਸੁਣਾਈ ਦਿੱਤੇ ਉਹ 'ਚ, ਮਤਲਬ ਕਥਿਤ ਜਿਹੜਾ ਵਿਅਕਤੀ ਹੈਗਾ, ਤੁਸੀਂ ਕੀ ਸੋਚਦੇ ਹੋ ਉਹਨਾਂ ਵੀ ਆਡੀਓਜ਼ ਨੂੰ ਲੈ ਕੇ?
ਭਾਜੀ, ਇਹ ਸਭ ਕੁਝ 15-20 ਦਿਨਾਂ 'ਚ ਹੀ ਆਣਾ ਸੀ।
ਸ਼ੀਤਲ ਅੰਗੁਰਾਲ ਦੇ ਸਬੂਤ ਲੈ ਕੇ ਆਇਆ। ਤੇ ਜੇ ਸ਼ੀਤਲ ਅੰਗੁਰਾਲ ਇਦਾਂ ਦਾ ਗਲਤ ਬੰਦਾ ਸੀ, ਗੰਦਾ ਬੰਦਾ ਸੀ, ਤੁਸੀਂ ਪਾਰਟੀ ਚੋਂ ਕਿਉਂ ਨਹੀਂ ਕੱਢਿਆ? 2.5 ਸਾਲ 'ਚ ਕਿਉਂ ਨਹੀਂ ਕੱਢਿਆ? ਬਲਕਿ ਤੁਸੀਂ ਤੇ ਉਹਨੂੰ ਉਲਟਾ ਪ੍ਰਵਕਤਾ ਬਣਾਤਾ ਆਪਣਾ। ਤੁਸੀਂ ਤੇ ਉਹਨੂੰ ਕਿਹਾ ਕਿ ਜਾ ਜਾ ਕੇ ਸਾਰਾ ਮੀਡੀਆ ਹੈਂਡਲ ਕਰ। ਹੈਂ, ਕਹਿਣ ਦਾ ਭਾਵ ਇਹ ਹੈ, ਸ਼ੀਤਲ ਅੰਗੁਰਾਲ ਉਦੋਂ ਗੰਦਾ ਬਣਿਆ ਜਦੋਂ ਵਿਕਿਆ ਨਹੀਂ।
ਨਹੀਂ, ਹੁਣ ਉਹੀ ਤਾਂ ਕਿਹਾ ਜਾਂਦਾ, ਕਹਿੰਦੇ ਸ਼ੀਤਲ ਅੰਗੁਰਾਲ ਨੇ ਪਹਿਲਾਂ ਆਪਰੇਸ਼ਨ ਲੋਟਸ ਦੀ ਗੱਲ ਚੱਕੀ ਸੀਗੀ, ਹੁਣ ਸ਼ੀਤਲ ਅੰਗੁਰਾਲ ਹੀ ਬੀਜੇਪੀ 'ਚ ਚਲ ਗਏ। ਇਹ ਤਾਂ ਉਹਨਾਂ ਦੇ ਉੱਤੇ ਵੀ ਤੋਹਮਤ ਲਾਈ ਜਾਂਦੀ ਹੈ।
ਦੇਖੋ, ਇਹ ਜਿਹੜਾ ਸਵਾਲ ਆ ਨਾ, ਇਹਦਾ ਜਵਾਬ ਸ਼ੀਤਲ ਅੰਗੁਰਾਲ ਪਿਛਲੀ ਵਾਰੀ ਦੇ ਚੁੱਕੇ ਆ। ਉਹਨਾਂ ਨੇ ਕਿਹਾ ਕਿ ਲੋਟਸ ਬਣਾਇਆ ਕਿਹਨੇ ਸੀ? ਉਹ ਕਹਿੰਦਾ, CM ਸਾਹਿਬ, ਮੈਂ ਤੁਹਾਡੇ ਮਗਰ ਲੱਗਾ ਸੀ ਕਿ ਤੁਸੀਂ ਪੰਜਾਬ ਸੁਧਾਰੋਗੇ, ਪਰ ਮੈਨੂੰ ਕੀ ਪਤਾ ਤੁਸੀਂ ਸਾਡੇ ਮੋਢੇ ਰੱਖ ਕੇ ਬੰਦੂਕ ਚਲਾਈ ਜਾਂਦੇ ਹੋ।
ਅੱਛਾ, ਬਹੁਤ ਸ਼ੁਕਰੀਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਕਦੋਂ ਤੱਕ CM Bhagwant Mann ਸਾਹਿਬ ਆਉਂਦੇ ਨੇ, ਕਦੋਂ ਤੱਕ ਸ਼ੀਤਲ ਅੰਗੁਰਾਲ ਪਹੁੰਚਦੇ ਨੇ, ਇਹ ਵੇਖਣਾ ਹੋਵੇਗਾ। ਪਰ ਵੱਡੀ ਗੱਲ ਇਹ ਹੈ ਕਿ ਜੇ CM Bhagwant Mann ਇੱਥੇ ਨਹੀਂ ਆਉਂਦੇ ਤਾਂ ਕੀ ਫਿਰ ਇਹ ਸਮਝ ਲਿਆ ਜਾਵੇ ਕਿ ਜਿੰਨੀਆਂ ਗੱਲਾਂ ਕੱਲ ਕਹੀਆਂ ਗਈਆਂ ਉਹਦੀ ਕ੍ਰੈਡੀਬਿਲਟੀ ਕੋਈ ਨਹੀਂ ਹੈਗੀ? ਜਿੰਨੀਆਂ ਗੱਲਾਂ, ਜਿੰਨੀਆਂ ਇਲਜ਼ਾਮ, ਜਿੰਨੀਆਂ ਤੋਹਮਤਾਂ ਕੱਲ ਲਾਈਆਂ ਗਈਆਂ, ਉਹਨਾਂ ਦੀ ਕੋਈ ਕ੍ਰੈਡੀਬਿਲਟੀ ਨਹੀਂ ਹੈਗੀ ਔਰ CM Bhagwant Mann ਸਿਰਫ ਹਵਾ ਦੇ ਵਿੱਚ ਗੱਲ ਕਰ ਗਏ? ਔਰ ਜੇ ਆ ਜਾਂਦੇ ਨੇ ਤਾਂ ਫਿਰ ਕੀ ਹਾਲ ਬਣਨਗੇ? ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.